ਜੇ ਤੁਹਾਨੂੰ ਪਾਸਟ ਦੇ ਵਿੱਚ ਜਾਣ ਦਾ ਰੀਅਲ ਲਾਈਫ ਦੇ ਵਿੱਚ ਮੌਕਾ ਮਿਲੇ, ਸੋ ਕੀ ਚੇਂਜ ਕਰਨਾ ਚਾਹੋਗੇ?
ਔਰ ਮੈਂ ਜਾ ਕੇ ਆਪਣੇ ਦਾਦਾ ਜੀ ਨੂੰ ਮਾਰਤਾ ਤੇ ਮੈਂ ਪੈਦਾ ਹੀ ਨਹੀਂ ਹੋ ਸਕਦਾ।
ਜੀ।
ਮੇਰੇ ਕੋਲ ਵੀ ਆਪਸ਼ਨ ਹੈਗੀ ਪਿੱਛੇ ਜਾਣ ਦੀ।
ਹਾਂਜੀ ਹਾਂਜੀ ਭਾਈ।
ਮੈਂ ਕਿਹਾ ਪਤਾ ਲੱਗੇ ਪਤਾ ਲੱਗੇ ਟੂ ਵੀਲਰ ਹੀ ਸੀ, ਉਹ ਦੋ ਹੀ ਜਾ ਸਕਦੇ ਸੀ ਉਹਦੇ ਤੇ।
ਸਾਰਿਆਂ ਨੂੰ ਪੁੱਛ ਲੈਂਦੇ ਆ। ਪਲੀਜ਼, ਪਲੀਜ਼, ਪਲੀਜ਼।
ਤੁਹਾਡੇ ਤੋਂ ਪੁੱਛਣ ਵਾਲਾ ਹੈ। ਸੋ ਤੁਹਾਡੇ ਤੋਂ ਤੇ ਮਾਹਿਰਾ ਜੀ ਤੋਂ ਕਾਮਨ ਹੈ।
ਹਾਂਜੀ।
ਸੋ ਇਹ ਹੈ ਕਿ ਜੇ ਤੁਹਾਨੂੰ ਪਾਸਟ ਦੇ ਵਿੱਚ ਜਾਣ ਦਾ ਰੀਅਲ ਲਾਈਫ ਦੇ ਵਿੱਚ ਮੌਕਾ ਮਿਲੇ, ਸੋ ਕੀ ਚੇਂਜ ਕਰਨਾ ਚਾਹੋਗੇ? ਕੁਝ ਫਨੀ ਵੀ ਹੋ ਸਕਦਾ ਹੈ, ਕੁਝ ਵੀ, ਐਨੀਥਿੰਗ। ਪਹਿਲਾਂ ਤਾਂ ਹਾਂ, ਚੇਂਜ ਕੀ ਕਰਨਾ ਚਾਹੋਗੇ?
ਚੇਂਜ? ਮੈਨੂੰ ਲੱਗਦਾ ਮੈਂ ਸ਼ਾਇਦ ਚੇਂਜ ਤੇ ਕੁਝ ਨਹੀਂ ਕਰਨਾ ਚਾਹਾਂਗਾ, ਕਿਉਂਕਿ ਜੇ ਬਹੁਤ ਸਾਇੰਟੀਫਿਕਲੀ ਗੱਲ ਕਰੋ ਤੇ ਇੱਕ ਚੀਜ਼ ਹੈ ਜਿਹਨੂੰ ਕਹਿੰਦੇ ਨੇ ਗ੍ਰੈਂਡਫਾਦਰ ਪੈਰਾਡੌਕਸ। ਸ਼ਾਇਦ ਤੁਸੀਂ ਪੜ੍ਹਿਆ ਹੋਏ ਜਾਂ ਜਿਹੜੇ ਦੇਖ ਰਹੇ ਨੇ ਉਹ ਪੜ੍ਹਨਗੇ ਇਹਦੇ ਬਾਰੇ। ਉਹਦੇ 'ਚ ਕਹਿੰਦੇ ਨੇ ਕਿ ਅਗਰ ਮੈਂ ਪਿੱਛੇ ਜਾਵਾਂਗਾ ਔਰ ਮੈਂ ਜਾ ਕੇ ਆਪਣੇ ਦਾਦਾ ਜੀ ਨੂੰ ਮਾਰਤਾ ਤੇ ਮੈਂ ਪੈਦਾ ਹੀ ਨਹੀਂ ਹੋ ਸਕਦਾ। That's called grandfather paradox. So ਮੈਂ ਕੁਝ ਵੀ ਚੇਂਜ ਨਹੀਂ ਕਰਨਾ ਚਾਹਾਂਗਾ, ਲੇਕਿਨ ਮੈਂ ਵਿਟਨੈਸ ਜ਼ਰੂਰ ਕਰਨਾ ਚਾਹਾਂਗਾ ਕੁਝ। ਜੇ ਮੈਨੂੰ ਕੋਈ ਇਹੋ ਜਿਹਾ ਮੌਕਾ ਮਿਲ ਗਿਆ ਤਾਂ ਮੈਂ 1699 ਨੂੰ ਵਿਟਨੈਸ ਕਰਨਾ ਚਾਹਾਂਗਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀ। ਕਾਸ਼ ਕਿਤੋਂ ਦੂਰੋਂ ਦਿਖ ਜੇ ਉਹ ਚੀਜ਼ ਤਾਂ। So that is what I feel to witness.
Mahira ji.
And
ज़्यादा पीछे की बात करें आप कि कम पीछे की?
आप जहां की बात कर लें।
जहां भी।
ਜਿੰਨਾ ਕਹਿੰਦੇ ਕਿਰਾਇਆ ਹੈਗਾ ਤੁਹਾਡੇ ਕੋਲ ਉਹਨਾਂ।
अगर
मुझे
अगर चाइल्डहुड में जाके भी कुछ चेंज करना है तो चलेगा।
चाइल्डहुड में तो कुछ चेंज नहीं करना, पर मुझे मधुबाला बहुत पसंद है, तो मैं उन्हें मैनेज ज़रूर करना चाहूँगी उस ज़माने में कि मैं देखना चाहती थी कि वो किस तरीके की अदाकारा हैं, क्योंकि उनकी खूबसूरती, उनकी एक्टिंग, उनकी हर एक चीज़ मुझे बहुत पसंद है, तो मैं उन्हें ज़रूर देखना चाहती हूँ पीछे जाके।
क्या बात है।
तो या।
अच्छा जी।
ਮੇਰੇ ਕੋਲ ਵੀ ਆਪਸ਼ਨ ਹੈਗੀ ਪਿੱਛੇ ਜਾਣ ਦੀ।
ਹਾਂਜੀ ਹਾਂਜੀ ਭਾਈ।
ਮੈਂ ਕਿਹਾ ਪਤਾ ਲੱਗੇ ਟੂ ਵੀਲਰ ਹੀ ਸੀ, ਉਹ ਦੋ ਹੀ ਜਾ ਸਕਦੇ ਸੀ ਉਹਦੇ ਤੇ।
ਸਾਰਿਆਂ ਨੂੰ ਪੁੱਛ ਲੈਂਦੇ ਆ।
ਮੈਂ ਤਾਂ ਭਾਜੀ ਜੇ ਮੈਨੂੰ ਜਾਣ ਦਾ ਮੌਕਾ ਮਿਲ ਕੇ ਕੁਝ ਚੇਂਜ ਕਰਨ ਦਾ ਮੌਕਾ ਮਿਲੇ ਵੀ ਕੀ ਚੇਂਜ ਕਰਨਾ, ਤੇ ਜਿੱਥੇ ਇਨਸਾਨ ਉਹ ਜਿਹੜਾ ਕੀ ਸੀਗਾ ਲਾਸਟ ਤੇ, ਉਹਨੂੰ ਕੀ ਕਹਿੰਦੇ ਹੁੰਦੇ ਨੇ ਜਿੱਥੋਂ ਅਸੀਂ ਇਨਸਾਨ ਬਣੇ ਸੀ?
ਜੀ ਭਾਜੀ। ਹਾਂਜੀ।
ਨਹੀਂ, ਸਟੋਨ ਏਜ ਤੋਂ ਬਾਅਦ ਜਦੋਂ ਇੱਕ ਡਿਵੈਲਪਮੈਂਟ ਅਸੀਂ ਕਹਿੰਦੇ ਬਾਂਦਰ ਤੋਂ ਹੌਲੀ ਹੌਲੀ, ਹਾਂ, ਜਿੱਥੇ ਜਾ ਕੇ ਅਸੀਂ ਇਨਸਾਨ ਬਣਨ ਲੱਗੇ ਸੀ, ਮੈਂ ਉੱਥੇ ਦੁਨੀਆ ਰੋਕ ਦਾਂਗਾ ਕਿ ਨਹੀਂ ਯਾਰ, ਜੰਗਲ 'ਚ ਹੀ ਰਹੀਏ, ਮੇਰੇ ਗੁਆਂਢ 'ਚ ਹਾਥੀ ਰਹਿੰਦਾ ਹੋਵੇ, ਸਾਹਮਣੇ ਚੀਤੇ ਤੁਰੇ ਫਿਰਦੇ ਹੋਣ, ਉੱਤੇ ਮੋਰ ਬੋਲੀ ਜਾਂਦੇ ਨੇ, ਇੱਧਰ ਕੋਇਲਾਂ ਕੂਕਦੀਆਂ ਪਈਆਂ, ਉੱਥੋਂ ਹੀ ਤਾਜ਼ੇ ਫਲ ਫਰੂਟ ਲੈ ਕੇ ਖਾ ਰਹੇ ਹਾਂ।
ਸਟੋਨ ਏਜ ਭਾਜੀ। ਐਵੋਲੂਸ਼ਨ, ਐਵੋਲੂਸ਼ਨ।
ਸੱਚੀ ਦੱਸਿਓ, ਜੰਗਲ ਦੇ ਵਿੱਚ ਹਾਥੀ ਕੋਲ ਲੈਪਟਾਪ ਨਹੀਂ ਹੈਗਾ ਤਾਂ ਉਹਦਾ ਕੋਈ ਨੁਕਸਾਨ ਹੋ ਗਿਆ? ਜੇ ਮਤਲਬ ਦਰਿਆਈ ਘੋੜਾ ਜਿਹੜਾ ਜਾਂ ਜ਼ੈਬਰਾ ਦੇ ਕੋਲ ਅੱਜ BMW ਨਹੀਂ ਹੈਗੀ ਤੇ ਕੀ ਉਹਦਾ ਨੁਕਸਾਨ ਹੋ ਗਿਆ ਕੋਈ? ਕਿਸੇ ਜਾਨਵਰ ਨੂੰ ਕਦੀ ਐਨਕ ਲੱਗੀ ਵੇਖੀ ਵੀ ਉਹਦੀ ਨਜ਼ਰ ਘਟ ਗਈ ਤੇ ਉਹ ਐਨਕ ਲਾ ਕੇ ਘਾਹ ਫਰੋਲਦਾ?
ਸੋ ਮੈਨੂੰ ਲੱਗਦਾ ਉਹ ਲਾਈਫ ਬਹੁਤ ਵਧੀਆ ਸੀ। ਆਮ ਸੌਰੀ, ਸਾਰਿਆਂ ਨੇ ਕਹਿਣਾ ਵੀ ਯਾਰ ਤੂੰ ਤਾਂ ਸਾਡੀ ਮਾਡਰਨ ਜ਼ਿੰਦਗੀ ਰੋਕਣ ਲੱਗਾ, ਪਰ ਜੇ ਮੇਰਾ ਵੱਸ ਚੱਲ ਗਿਆ, ਮੈਂ ਕਦੀ ਚਲਾ ਗਿਆ, ਮੈਂ ਨਹੀਂ ਤੁਹਾਨੂੰ ਇਦਾਂ ਦਾ ਹੋਣ ਦੇਣਾ ਦੁਬਾਰਾ।
ਉਹ ਬਹੁਤ ਅੱਛਾ ਭਾਜੀ ਉਹ।
ਇਹਦਾ ਮਤਲਬ ਭਾਜੀ ਨੇ ਨਾ ਉਹ ਪੱਥਰ ਲੁਕੋ ਦੇਣਾ ਜਿਹਦੇ ਨਾਲ ਅੱਗ ਬਣੀ ਸੀ।
ਨਹੀਂ, ਉਹ ਬਾਲਣੀ ਸੀ ਆਪਾਂ, ਪਰ ਉਹ ਚੰਗੇ ਲਈ ਬਾਲਣੀ ਸੀ ਨਾ, ਉਨੀ ਕੁ ਤਰੱਕੀ ਕਰ ਜਾਣੀ ਸੀ।
ਚੰਗੇ ਲਈ ਬਾਲਣੀ।
ਭਾਜੀ, ਪਰ ਪੱਤੇ ਨਾ ਬਾਲ ਦਿਓ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।